ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ RANA TV ਹੈ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਅੱਜ ਬਰਾੜ ਡੇਅਰੀ ਫਾਰਮ ਬਾਈ ਦਾ ਕੋਲੇ ਸੀਗੀ ਇੱਕ ਝੋਟੀ ਵਿਕਾਊ। ਤੇ ਝੋਟੀ ਤੁਸੀਂ ਦੇਖ ਸਕਦੇ ਆ ਬਈ ਸਕਰੀਨ ਤੇ ਆ। ਕੱਦ ਕਾਠ ਤੇ ਵੇਲਬਾਡੀ ਤੇ ਸਿੰਗ ਸੁੰਗ ਬਈ ਬਹੁਤ ਜਮਾਂ ਕੁੰਡਾ ਸਿੰਗ ਆ ਬਈ, ਤੁਸੀਂ ਦੇਖ ਸਕਦੇ ਆ। ਬਾਕੀ ਆਪਾਂ ਬਾਈ ਤੋਂ ਲੈ ਲੈਨੇ ਆ ਡਿਟੇਲ। ਤੇ ਝੋਟੀ ਬਈ ਸੋਹਣੀ ਆ। ਤੇ ਬਾਕੀ ਤੁਹਾਨੂੰ ਬਾਡੀ ਸਟਰਕਚਰ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਸਕਰੀਨ ਤੇ ਵੀ ਝੋਟੀ ਦਾ ਬਾਡੀ ਸਟਰਕਚਰ ਤੇ ਕੱਦ ਕਾਠ, ਕਿਸੇ ਪਾਸੋਂ ਨਹੀਂ ਖੁੰਝੀ ਬਈ ਝੋਟੀ। ਤੇ ਬਾਕੀ ਆਪਾਂ ਲੈਨੇ ਆ ਬਾਈ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਅਮਨੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਅਮਨੇ ਬਾਈ, ਕੀ ਡਿਟੇਲ ਹੈ ਝੋਟੀ ਦੀ? ਕਿੰਨਵੇਂ ਪਹਿਲੇ ਸੂਏ ਸੂਣਾ ਨਾ?
ਪਹਿਲੇ ਸੂਏ ਆ ਬਾਈ।
ਠੀਕ ਹੈ।
ਗੋਪੀ ਦਾ ਸੀਮਨ ਆ ਇਹਦੇ।
ਠੀਕ ਹੈ, ਇਹਦੇ ਗਾਂ ਗੋਪੀ ਦਾ ਸੀਮਨ ਭਰਿਆ ਵਾ?
ਹਾਂ, ਗੋਪੀ ਦਾ ਸੀਮਨ ਭਰਿਆ ਵਾ।
ਠੀਕ ਹੈ।
ਤੇ ਆਪਣੀ ਘਰ ਦੀ ਆ ਇਹ।
ਘਰ ਦੀ। ਆਪ ਪਤਾ ਕਿਹੜੇ ਸੀਮਨ ਦੀ ਹੈ ਇਹ?
ਹੈਂ? ਨਹੀਂ, ਆਪ ਇਹ ਬਈ ਨੀਲੀ ਰਾਵੀ ਦੀ ਕ੍ਰਾਸ ਆ।
ਕਿਹੜੇ ਸੀਮਨ? ਠੀਕ ਹੈ, ਨੀਲੀ ਰਾਵੀ ਦੀ ਕ੍ਰਾਸ।
ਹਾਂ।
ਯਾਨੀ ਕਿ ਇਹਦੀ ਮਦਰ ਨੀਲੀ ਰਾਵੀ ਚ ਸੀ, ਹੈ?
ਹਾਂ, ਉਹਨੇ 17 ਲੀਟਰ ਦੁੱਧ ਦਿੱਤਾ ਸੀ ਪਹਿਲੇ ਸੂਏ।
ਠੀਕ ਹੈ, ਠੀਕ ਹੈ।
ਹਾਂ, ਬਾਕੀ ਆਪਾਂ ਦਿਖਾ ਦਿਓ ਵੀ ਲੇਵਾ ਲੂਆ ਐਨ ਵਧੀਆ।
ਬਾਕੀ ਇਹ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਬਈ 23 ਨੂੰ ਹਾਲੇ ਦਿਨ ਪੂਰੇ ਹੋਣੇ ਆ ਇਹਦੇ।
23 ਨੂੰ ਦਿਨ ਪੂਰੇ ਆ, ਯਾਨੀ ਕਿ ਇਹ ਪੰਜਾਂ ਕੁ ਦਿਨਾਂ ਦੀ ਕੱਚੀ ਆ ਜੀ।
ਹਾਂ, ਕੱਚੀ ਆ ਹਲੇ।
ਹਜੇ ਵੀ ਤੁਸੀਂ ਦੇਖ ਸਕਦੇ ਆ ਪੰਜਾਂ ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਤੇ ਪਿੱਠ ਪੁੜੇ ਦੀਆਂ ਕਿਆ ਬਾਤਾਂ ਹੀ ਆ ਬਈ।
ਬਾਕੀ ਆਪਾਂ ਗੱਲ ਫੋਨ ਤੇ ਕਰ ਲਾਂਗੇ ਰੇਟ।
ਠੀਕ ਹੈ, ਰੇਟ ਬਾਈ ਨਾਲ ਵੀ ਮੈਂ ਫੋਨ ਤੇ ਕਰਾਂਗੇ ਆਪਾਂ। ਤੇ ਹਵਾਨਾ ਹੋਊ ਨਾ ਤੁਸੀਂ ਦੇਖ ਸਕਦੇ ਹੋ ਬਈ, ਇਹ ਥਣ ਥੁਣ ਬਹੁਤ ਸੋਹਣਾ ਲੱਗਿਆ, ਮੁੱਠੀ ਮੁੱਠੀ ਦਾ ਤਾਣਾ ਜਿਵੇਂ ਪਹਿਲੇ ਆਣਾ ਬਈ, ਥਣ ਥੁਣ ਬਹੁਤ ਸੋਹਣਾ ਕਰਮ ਵਾਲੀ ਕੱਢਦੀ ਆਉਂਦੀ ਹੈ। ਤੇ ਹਵਾਨਾ ਕਿਆ ਬਾਤਾਂ ਹੀ ਆ ਬਈ। ਤੇ ਕੱਦ ਵੀ ਬਈ ਝੋਟੀ ਦਾ ਬਹੁਤ ਸੋਹਣਾ ਵੀ ਤੁਸੀਂ ਦੇਖ ਸਕਦੇ ਆ। ਤੇ ਐ ਨਹੀਂ ਵੀ ਢਾਕਵੇਂ ਜਿਹੇ ਪੁੜਿਆਂ ਦੀ ਬਈ, ਪੁੜੇ ਪਾੜੇ ਬਹੁਤ ਸੋਹਣੇ ਆ ਬਈ। ਤੇ ਸਿੰਗ ਤੁਸੀਂ ਦੇਖ ਸਕਦੇ ਆ ਬਈ, ਜਮਾਂ ਕੁੰਡੇ ਸਿੰਗ ਦੀ ਆ। ਤੇ ਹਵਾਨਾ ਤੁਹਾਨੂੰ ਫੇਰ ਨੇੜੇ ਤੋਂ ਦਿਖਾ ਦਿੰਨੇ ਆ। ਹਵਾਨਾ ਹੋਣੇ ਦੀ ਬਈ ਕੋਈ ਕੱਚ ਨਹੀਂਗਾ ਹਵਾਨਾ, ਥਣ ਥੁਣ ਤੁਸੀਂ ਦੇਖ ਸਕਦੇ ਹੋ। ਅਜੇ ਪੰਜਾਂ ਦਿਨਾਂ ਦੀ ਵੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਬਾਈ ਦੱਸਦਾ ਬਈ ਮਦਰ ਰਿਕਾਰਡ ਦਾ 17 ਲੀਟਰ ਦੀ ਮਦਰ ਨੇ ਦੁੱਧ ਦਿੱਤਾ ਬਈ। ਤੇ ਪਹਿਲੇ ਸੂਏ ਸੂਣਾ ਝੋਟੀ ਨੇ, ਤੇ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਵੀ ਤੁਸੀਂ। ਹਵਾਨਾ ਹੂਨਾ ਤੁਸੀਂ ਦੇਖ ਸਕਦੇ ਹੋ।
ਆ ਇਹਦੀ ਮਾਂ।
ਠੀਕ ਹੈ, ਆ ਠੀਕ ਹੈ, ਆ ਮਾਂ ਬਈ ਇਹ ਨੀਲੀ ਰਾਵੀ ਚ ਸੀਗੀ। ਤੇ ਗਾਂ ਬਾਈ ਨੇ ਮੋਹਰਾ ਦਾ ਇਹਦੇ ਟੀਕਾ ਭਰਾਇਆ ਸੀ। ਤੇ ਗਾਂ ਵੀਰੇ ਤੇ ਗੋਪੀ ਦਾ?
ਹਾਂ, ਗੋਪੀ ਦਾ ਬਈ।
ਗਾਂ ਬਈ ਗੋਪੀ ਦਾ ਸੀਮਨ ਭਰਿਆ, ਸੀਮਨ ਚੰਗਾ ਲੱਗਿਆ। ਝੋਟੀ ਦਾ ਹਵਾਨਾ ਤੇ ਥਣ ਤੇ ਬਾਡੀ ਸਟਰਕਚਰ ਬਈ ਬਹੁਤ ਸੋਹਣਾ, ਸਿੰਗ ਸੁੰਗ ਵੀ ਬਹੁਤ ਸੋਹਣਾ ਝੋਟੀ ਦਾ। ਤੇ ਮੁੱਲ ਬਾਈ ਉਹਨਾਂ ਵੀ ਫੋਨ ਤੇ ਕਰਨਾ ਬਾਈ ਨੇ। ਤੇ ਬਾਕੀ ਬਾਈ ਤੋਂ ਆਪਾਂ ਪੁੱਛ ਲੈਂਦੇ ਆ ਮੋਬਾਈਲ ਨੰਬਰ। ਬਾਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀਂ ਬਾਈ ਆਪਣੇ।
ਬਈ ਆਪਣਾ ਜਮਾ ਸੁਸਾਇਟੀ ਦੇ ਸਾਹਮਣੇ ਆ।
ਠੀਕ ਹੈ।
ਘਰ।
ਪੰਪ ਦੇ ਸਾਹਮਣੇ ਸੁਖਾਨੰਦ।
ਠੀਕ ਹੈ।
ਤੇ ਨੰਬਰ ਆਪਣਾ 98799 00433।
ਠੀਕ ਹੈ। ਬਾਈ ਦਾ ਬਈ ਫੋਨ ਨੰਬਰ ਆਪਾਂ ਡਿਸਪਲੇ ਤੇ ਚਲਾਤਾ। ਜੇ ਆਪਾਂ ਤੋਂ ਕੋਈ ਹੋਰ ਦੱਸਣ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਹ ਤੁਸੀਂ ਬਾਈ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਮੇਰਾ ਭਰਾ ਸ਼ੇਅਰ ਕਰ ਦਿਆ ਕਰੋ। ਤੇ ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਜੁੜਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।